ਵਾਹਿਗੁਰੂ ਜੀ ਕਾ ਖਾਲਸਾ ਸੇ ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਫੇਰ ਲੈ ਕੇ ਚੱਲਦੇ ਹਾਂ ਤੁਹਾਨੂੰ ਗੁਰਦੁਆਰਾ ਅੰਮ੍ਰਿਤਸਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ। ਲੋ ਸੰਗਤ ਜੀ, ਆਪਾਂ ਚੱਲ ਗਏ ਹਾਂ। ਹੁਣ ਸਵੇਰੇ ਸਵੇਰ ਦਾ ਟਾਈਮ ਹੈ, ਕੋਈ ਪੰਜ ਵਜੇ ਦਾ ਹਨੇਰ ਦਾ ਟਾਈਮ ਹੈ। ਆਪਾਂ ਮੋਟਰਸਾਈਕਲ ਚੱਕਿਆ ਤੇ ਚੱਲ ਪਏ ਹਾਂ। ਮੌਸਮ ਬਹੁਤ ਹੀ ਵਧੀਆ ਹੈ, ਬੱਦਲ ਹੋਏ ਨੇ। ਦੇਖੋ, ਆਪਾਂ ਪਹੁੰਚ ਗਏ ਟੋਲ ਤੇ। ਹੁਣ ਟਿਕਟ ਕਟਾਈ ਮੋਟਰਸਾਈਕਲ ਦੀ ਪਰਚੀ, ਪਰਚੀ ਤਾਂ ਖੈਰ ਨਹੀਂ ਕਟਾਈ। ਆਪਾਂ ਚੱਲਦੇ ਬਣੇ ਹੌਲੀ ਹੌਲੀ। ਫਿਰ ਖਾਤੇ 'ਚ ਪਵਾਇਆ ਤੇਲ, ਟੈਂਕੀ ਕਰਾ ਕੇ ਫੁੱਲ ਤੇ ਆਪਾਂ ਨਿਕਲ ਗਏ। ਫਿਰ ਦੇਖੋ ਮੌਸਮ ਦੇਖੋ ਤੁਸੀਂ, ਬੱਦਲ ਹੋਇਆ ਹੈ। ਸਵੇਰੇ ਸਵੇਰ ਤਾਂ ਟ੍ਰੈਫਿਕ ਬਹੁਤ ਹੀ ਘੱਟ ਹੁੰਦੀ ਹੈ। ਟ੍ਰੈਫਿਕ ਦੇਖੋ ਹੈ ਹੀ ਨਹੀਂ, ਕਿਉਂਕਿ ਸਵੇਰ ਦਾ ਟਾਈਮ ਹੈ ਪੰਜ ਵਜੇ ਦਾ ਜੀ। ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਬੱਸ ਅੱਡੇ। ਦੇਖੋ ਸ਼ਹਿਰ ਦੇ ਵਿੱਚ ਵੀ ਬਹੁਤ ਹੀ ਘੱਟ ਟ੍ਰੈਫਿਕ ਹੈ ਸਵੇਰੇ ਸਵੇਰੇ, ਸਵੇਰੇ ਸਵੇਰੇ ਬਹੁਤ ਹੀ ਘੱਟ ਟ੍ਰੈਫਿਕ ਹੈ। ਲਓ ਵਾਹਿਗੁਰੂ ਜੀ, ਇੱਥੇ ਵੀ ਦੇਖੋ, ਇਹ ਉਹ ਰੋਡ ਹੈ ਗੁਰਦੁਆਰਾ ਸਾਹਿਬ ਜੀ ਦਾ ਅਗਲਾ ਰੋਡ ਹੈ ਸਾਹਮਣੇ ਵਾਲਾ। ਇੱਥੇ ਵੀ ਬਹੁਤ ਸੰਗਤ, ਟ੍ਰੈਫਿਕ ਘੱਟ ਹੈ। ਥੋੜ੍ਹੀ ਜਿਹੀ ਗੁਰਦੁਆਰੇ ਸਾਹਿਬ ਜੀ ਦੇ ਗੇਟ ਦੇ ਅੱਗੇ ਸੰਗਤ ਹੋਊਗੀ। ਇੱਥੇ ਤਾਂ ਖੈਰ ਅਜੇ ਘੱਟ ਹੀ ਹੈ। ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਮੌਸਮ ਬਹੁਤ ਹੀ ਵਧੀਆ ਸੀਗਾ, ਠੰਡਾ। ਲਓ ਵਾਹਿਗੁਰੂ ਜੀ, ਆਪਾਂ ਸਟੈਂਡ ਤੇ ਮੋਟਰਸਾਈਕਲ ਲਾ ਕੇ ਤੇ ਫਿਰ ਆ ਗਏ ਆ। ਤੇ ਦੇਖੋ, ਕਰੋ ਦਰਸ਼ਨ ਸੰਗਤ ਦੇ। ਦੇਖੋ ਮੌਸਮ ਦੇਖੋ, ਪਿਛਲੇ ਸੰਡੇ ਮੀਂਹ ਪੈ ਗਿਆ ਸੀਗਾ। ਇਹ ਸੰਡੇ ਤਾਂ ਸੰਭਾਵਨਾ ਹੈਗੀ ਸੀਗੀ ਮੀਂਹ ਦੀ, ਲੇਕਿਨ ਪਿਆ ਨਹੀਂ ਹੈ। ਲਓ ਜੀ ਵਾਹਿਗੁਰੂ ਜੀ, ਕਰੋ ਦਰਸ਼ਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ। ਕਰੋ ਦਰਸ਼ਨ ਵਾਹਿਗੁਰੂ ਜੀ ਅੰਦਰ ਤੇ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਵਾਹਿਗੁਰੂ, ਕਰੋ ਦਰਸ਼ਨ ਵਾਹਿਗੁਰੂ ਜੀ। ਅੰਦਰ ਤਾਂ ਬਹੁਤ ਹੈ ਸੰਗਤ, ਕਾਫੀ ਸੰਗਤ ਹੈਗੀ ਅੰਦਰ, ਲਾਈਨ ਲੱਗੀ ਦੇਖੋ, ਲੰਬੀ ਲਾਈਨ ਲੱਗੀ ਹੈ। ਕਰੋ ਜੀ, ਕਰੋ ਦਰਸ਼ਨ ਵਾਹਿਗੁਰੂ ਜੀ। ਕੁਛ ਲੋਕ ਇੱਧਰ ਵੀ ਲਾਈਨ ਲੱਗੀ, ਛੋਟੀ ਲਾਈਨ ਲੱਗੀ ਹੈ, ਇੱਧਰ ਦੀ ਵੀ ਮੱਥਾ ਟੇਕ ਜਾਂਦੇ ਆ ਕੋਈ ਸੰਗਤ। ਵਾਹਿਗੁਰੂ ਜੀ, ਕਰੋ ਦਰਸ਼ਨ। ਆਪਾਂ ਵੀ ਇੱਥੇ ਟੇਕਿਆ ਮੱਥਾ। ਮੱਥਾ ਟੇਕ ਕੇ ਫਿਰ ਦੇਖੋ ਸੰਗਤ, ਦੇਖੋ ਵਾਹਿਗੁਰੂ ਜੀ, ਫਿਰ ਮੱਥਾ ਟੇਕ ਕੇ ਆਪਾਂ ਲਿਆ ਪ੍ਰਸਾਦ। ਪ੍ਰਸਾਦ ਲੈ ਕੇ ਫਿਰ ਅਸੀਂ ਸੋਚਿਆ ਲੰਗਰ ਛਕ ਲਈਏ। ਸਵੇਰੇ ਸਵੇਰੇ ਲੰਗਰ ਦਾ ਪ੍ਰਸਾਦਾ ਹਜੇ ਚਾਲੂ ਨਹੀਂ ਸੀਗਾ ਹੋਇਆ। ਸੰਗਤ ਸਾਰੀ ਇੱਕ ਵਾਰੀ ਬਿਠਾ ਕੇ ਫਿਰ ਅਜੇ ਲੰਗਰ ਚਾਲੂ ਹੋਣਾ ਸੀਗਾ।